ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਵੀ ਇਹ ਗੱਲ ਨਾ ਸਾਬਤ ਕਰਤੀ ਆ ਆਪਣੇ ਇਸ ਭਰਾ ਨੇ। ਇਹ ਭਰਾ ਆਪਣਾ ਧਨੌਲੇ ਦਾ ਗੋਗੀ ਆ ਜੀ। ਚੰਗੀ ਤਰ੍ਹਾਂ ਦੇਖ ਲਓ, ਧਨੌਲੇ ਦਾ ਗੋਗੀ।
ਹਾਂਜੀ ਬਾਈ ਜੀ, ਸਹੀ ਗੱਲ ਆ। ਇਹ ਵੀਰ ਹੈਗਾ ਧਨੌਲੇ ਇੱਕ ਸ਼ਹਿਰ ਆ ਉਹਨਾਂ ਦਾ, ਉੱਥੇ ਦਾ ਰਹਿਣ ਵਾਲਾ ਗੋਗੀ ਬਾਈ। ਕਹਿੰਦੇ ਇਹਦੇ ਮੁੰਡੇ ਦਾ ਵਿਆਹ ਸੀ ਤੇ ਬਰਾਤ ਜਾਣੀ ਹੈ ਪੀਟਰ ਰੇਹੜੇ ਤੇ। ਸੋ ਭਰਾਵੋ, ਇਹ 'ਚ ਇੱਕ ਕਾਰਨ ਆ ਬਹੁਤ ਬੜਾ, ਲੋਕ ਭੁੱਲ ਜਾਂਦੇ ਹੁੰਦੇ ਆ ਆਪਣੀ ਕਿਰਤ ਕਮਾਈ ਕਿੱਦਾਂ ਕਰੀਏ ਆਪਾਂ, ਕੀ ਕਰਿਆ ਹਨਾ। ਕਹਿੰਦੇ ਇਸ ਬੰਦੇ ਨਾਲ ਜਿਹੜਾ ਆਹ ਪੀਟਰ ਰੇਹੜਾ ਹੈ, ਜਿਹਨੂੰ ਆਪਾਂ ਘੜੁੱਕਾ ਕਹਿੰਦੇ ਪੰਜਾਬੀ 'ਚ ਹਨਾ, ਠੇਠ ਪੰਜਾਬੀ 'ਚ ਘੜੁੱਕਾ ਬੋਲਦੇ ਆ।
ਜਿਹਨੂੰ ਘੜੁੱਕਾ ਵੀ ਕਹਿੰਦੇ ਆ।
ਵੀ ਬਰਾਤ ਇੱਥੇ ਲੈ ਕੇ ਜਾਣੀ, ਕਾਰਨ ਇਹ ਆ ਵੀ ਇੱਕ ਬੰਦੇ ਨਾਲ ਸਾਰੀ ਉਮਰ ਜਿਹੜੀ ਕਮਾਈ ਕਰੀ ਆ, ਕਾਰੋਬਾਰ ਆਪਣਾ ਕਰਿਆ ਹੈ, ਪੀਟਰ ਰੇਹੜੇ ਤੇ ਕਰਿਆ ਹੈ।
ਹਾਂਜੀ, ਤੇ ਇਹੀ ਨਹੀਂ ਜੀ, ਇਹਨੇ ਇੰਨੀ ਕੁ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਮਿਹਨਤ ਕੀਤੀ ਆ ਨਾ, ਜਿਹੜੀ ਤੁਸੀਂ ਕੋਠੀ ਦੇ ਵਿੱਚ ਟੈਂਟ ਲੱਗਿਆ ਦੇਖਦੇ ਪਏ ਨਾ, ਮਹਿਲ ਵਰਗੀ ਕੋਠੀ, ਵੀ ਉਹ ਕੋਠੀ ਵੀ ਇਸ ਬੰਦੇ ਦੀ ਆ, ਮਤਲਬ ਗੋਗੇ ਦੀ ਕੋਠੀ ਆ। ਤੇ ਜਿਹੜੀ ਘਰ ਦੇ ਅੰਦਰ ਤੁਸੀਂ ਇੱਕ ਕਾਰ ਦੇਖਦੇ ਪਏ ਆ, ਜਿਹੜੀ ਕਿ ਸ਼ਿੰਗਾਰੀ ਹੋਈ ਕਾਰ ਆ, ਉਹ ਕਾਰ ਵੀ ਗੋਗੇ ਦੀ ਆ। ਕਹਿੰਦੇ ਜੇ ਗੋਗਾ ਚਾਹੁੰਦਾ ਤਾਂ ਆਪਣੇ ਮੁੰਡੇ ਦੀ ਬਰਾਤ ਦੇ ਵਿੱਚ ਕਾਰ ਵੀ ਲਿਜਾ ਸਕਦਾ ਸੀ, ਮਤਲਬ ਹੋਰ ਚੰਗੀ ਤੋਂ ਚੰਗੀ ਗੱਡੀ ਵੀ ਲਿਜਾ ਸਕਦਾ ਸੀ। ਪਰ ਗੋਗਾ ਕਹਿੰਦਾ ਨਾ, ਜਿਸ ਤੇ ਮੈਂ ਸਾਰੀ ਜ਼ਿੰਦਗੀ ਆਪਣੇ ਬੱਚੇ ਪਾਲੇ, ਘਰ ਬਣਾਇਆ, ਪ੍ਰਾਪਰਟੀ ਇੰਨੀ ਖੜ੍ਹੀ ਕੀਤੀ ਆ, ਵੀ ਬਰਾਤ ਦੇ ਵਿੱਚ ਤਾਂ ਮੇਰਾ ਘੜੁੱਕਾ ਹੀ ਜਾਊਗਾ।
ਹਾਂਜੀ, ਸਭ ਤੋਂ ਬੜਾ ਕਾਰਨ ਇਹ ਸੀ, ਜਿਹੜਾ ਇਹਦਾ ਮਤਲਬ ਆਪਣੇ ਆਪ ਨੂੰ ਨਾ ਖੜ੍ਹਾ ਕਰਨ ਦਾ ਜਿਹੜਾ ਮਤਲਬ ਸ਼ੁਰੂਆਤ ਜਿਹੜੀ ਹੋਈ ਆ, ਉਹ ਇਸ ਘੜੁੱਕੇ ਤੋਂ ਹੋਈ ਸੀ। ਜਿਹੜਾ ਵੀ ਇਹਨਾਂ ਬੰਦੇ ਨੇ ਆਪਣਾ ਕਾਰੋਬਾਰ ਖੜ੍ਹਾ ਕੀਤਾ ਹੈ ਜਾਂ ਕੋਠੀਆਂ ਪਾਈਆਂ ਜਾਂ ਕਾਰਾਂ ਲਈਆਂ ਹੈ, ਉਹ ਸਾਰੀ ਮਿਹਨਤ ਇਸ ਘੜੁੱਕੇ ਦੀ ਕੀਤੀ ਹੋਈ ਆ। ਇਸ ਕਰਕੇ ਇਸ ਬੰਦੇ ਨੇ ਫੈਸਲਾ ਕੀਤਾ ਕਿ ਮੈਂ ਆਪਣੇ ਮੁੰਡੇ ਦੀ ਜਿਹੜੀ ਬਰਾਤ ਆ, ਉਹ ਘੜੁੱਕੇ ਤੇ ਲੈ ਕੇ ਜਾਣੀ ਆ। ਘੜੁੱਕਾ ਤੁਸੀਂ ਸਮਝਦੇ, ਜਿਹਨੂੰ ਪੀਟਰ ਰੇਹੜਾ ਵੀ ਕਹਿੰਦੇ ਆ।
ਤੇ ਕੋਠੀ ਵੀ ਤੁਸੀਂ ਦੇਖ ਹੀ ਰਹੇ ਆ ਪਿੱਛੇ, ਕਿੱਡੀ ਸ਼ਾਨਦਾਰ ਕੋਠੀ ਆ, ਜਿਹੜੀ ਕਿ ਐਨ ਟੈਂਟ ਫੁੱਲ ਲਾ ਕੇ ਐਨ ਸਜਾਈ ਹੋਈ ਸੀਗੀ ਤੇ ਘੜੁੱਕੇ ਨੂੰ ਵੀ ਐਨ ਸਜਾਇਆ ਹੋਇਆ ਕਿ ਪਤਾ ਲੱਗੇ ਕਿ ਮੈਂ ਆਪਣੇ ਮੁੰਡੇ ਦੀ ਬਰਾਤ ਦੇ ਵਿੱਚ ਲੈ ਕੇ ਜਾ ਰਿਹਾ ਵਾਂ ਤੇ ਬਹੂ ਇਹਦੇ ਵਿੱਚ ਬਿਠਾ ਕੇ ਲਿਆਉਣੀ ਆ। ਦੇਖੋ ਕਿੰਨਾ ਚਾਅ ਵਾ ਇਸ ਪਿਤਾ ਨੂੰ ਆਪਣੀ ਬਹੂ ਲਿਆਉਣ ਦਾ। ਬਈ ਜਿਹੜੇ ਕਿ ਸ਼ੁਭ ਕੰਮ ਜਿਹੜੇ ਵੀ ਅੱਜ ਤੱਕ ਇਹ ਸਾਥ ਦਿੱਤਾ, ਗਰੀਬੀ ਚੱਕੀ ਆ ਇਸ ਘੜੁੱਕੇ ਨੇ, ਵੀ ਇਹ ਵੀਰ ਦੇਖੋ ਕਿੰਨਾ ਖੁਸ਼ ਆ, ਕਿੰਨਾ ਉਤਸ਼ਾਹਿਤ ਆ ਆਪਣੇ ਇਸ ਘੜੁੱਕੇ ਨੂੰ ਲੈ ਕੇ। ਦੇਖੋ ਤੁਸੀਂ।
ਹਾਂਜੀ, ਬਿਲਕੁਲ ਜੀ। ਕੀ ਨਾਂ ਬਾਈ ਦਾ? ਗੋਗਾ।
ਗੋਗਾ ਬਾਈ।
ਹਾਂਜੀ, ਗੋਪੀ ਬਾਈ ਆ, ਗੋਗਾ ਬਾਈ ਜੀ। ਗੱਲ ਇਹ ਆ, ਕਹਿੰਦੇ ਨਾ, ਇਨਸਾਨ ਉਹੀ ਹੈ ਜਿਹੜਾ ਪੈਰ ਨਹੀਂ ਛੱਡਦਾ।
ਹਾਂ, ਹਨਾ? ਸੱਚੀ ਗੱਲ ਹੈ।
ਇਸ ਬਾਈ ਨੇ ਪੈਰ ਨਹੀਂ ਛੱਡੇ, ਜ਼ਮੀਨ ਨਾਲ ਜੁੜਿਆ ਰਿਹਾ, ਮਿਹਨਤ ਵੀ ਕੀਤੀ ਆ, ਕੋਠੀਆਂ, ਕਾਰਾਂ, ਬੜਾ ਕੁਝ ਖੜ੍ਹਾ ਕੀਤਾ ਹੈ ਆਪਣੇ ਆਪਣੇ ਦਮ ਤੇ, ਕਿਉਂਕਿ ਇਹਦਾ ਘੜੁੱਕਾ ਇਹਦਾ ਸਾਥੀ ਵਾਂਗੂ ਨਾਲ ਨਾਲ ਚੱਲਿਆ ਹੈ। ਹਾਂਜੀ। ਸੋ ਬਾਈ ਨੇ ਇਸ ਲਈ ਫੈਸਲਾ ਕਰਿਆ ਕਿ ਆਪਾਂ ਜਿਹੜੀ ਬਰਾਤ ਘੜੁੱਕੇ ਤੇ ਲੈ ਕੇ ਜਾਣੀ ਮੁੰਡੇ ਦੀ, ਔਰ ਕਹਿੰਦਾ ਇਹ ਲੈ ਕੇ ਤਾਂ ਜਾਣੀ, ਜਿਹੜੀ ਲਾੜੀ ਵੀ ਲਿਆਣੀ ਹੈ ਨਾ ਵਿਆਹ ਕੇ, ਉਹ ਵੀ ਘੜੁੱਕੇ ਤੇ ਹੀ ਲਿਆਣੀ ਆ।
ਵਿੱਚੇ ਲਿਆਉਣੀ।
ਇਹ ਨਹੀਂ ਵੀ ਇੱਧਰੋਂ ਚੱਲ ਗਏ, ਉੱਧਰੋਂ ਕਾਰ ਤੇ ਆ ਗਏ।
ਤਾਂ ਹੀ ਤਾਂ ਕਹਿੰਦੇ ਆ, ਇਹੋ ਜਿਹੇ ਮਤਲਬ ਆਪਣੇ ਭਰਾਵਾਂ ਨੂੰ ਨਾ ਹਮੇਸ਼ਾ ਐਪਰੀਸ਼ੀਏਟ ਜ਼ਰੂਰ ਕਰਨਾ ਬਣਦਾ ਆ।
ਜਿਹੜੇ ਕਿ ਆਪਣੇ ਪੈਰ ਹਮੇਸ਼ਾ ਜ਼ਮੀਨ ਨਾਲ ਜੁੜੇ ਹੋਏ ਰੱਖਦੇ ਆ, ਆਪਣੀ ਮਿੱਟੀ ਨਾਲ ਜੁੜ ਕੇ ਰਹਿੰਦੇ ਆ। ਹਵਾ 'ਚ ਉੱਡਣੇ ਵਾਲੇ ਤਾਂ ਬਹੁਤ ਆ, ਥੋੜ੍ਹੇ ਜਿਹੇ ਪੈਸੇ ਆਏ ਨਹੀਂ ਬੰਦੇ ਹਵਾ 'ਚ ਉੱਡ ਜਾਂਦੇ ਆ, ਪਰ ਇਸ ਵੀਰ ਨੇ ਹਕੀਕਤ ਬਿਆਨ ਕੀਤੀ।
ਹਾਂਜੀ, ਬਿਲਕੁਲ ਜੀ ਵੀਰੋ, ਇਹ ਵੀ ਇੱਕ ਮਿਸਾਲ ਕਾਇਮ ਕਰਤੀ ਬਾਈ ਨਾ। ਸੋ ਆਮ ਵੀ ਆਪਾਂ ਪਬਲਿਕ ਲਈ ਵੀ ਇਹ ਗੱਲ ਕਹਿੰਦੇ ਆ ਵੀ ਦੇਖੋ, ਕਦੀ ਵੀ ਬਾਈ ਪੈਰ ਨਾ ਛੱਡੋ, ਜ਼ਮੀਨ ਨਾਲ ਜੁੜ ਕੇ ਰਹੋ, ਹਨਾ, ਜੁੜ ਕੇ ਰਹੋ ਬਾਈ, ਕਿਉਂਕਿ ਮਿਹਨਤਾਂ 'ਚ ਬਰਕਤਾਂ ਆਉਂਦੀਆਂ ਰਹਿੰਦੀਆਂ ਹੈ।
ਪੈਰ ਨਾ ਛੱਡੋ ਬਾਈ, ਜੁੜ ਕੇ ਰਹੋ।
ਜੇ ਆਪਾਂ ਫੁਕਰਾਪਣ ਦਿਖਾਉਣ ਲੱਗ ਗਏ ਹਨਾ, ਫਿਰ ਉੱਥੇ ਅਸੀਂ ਬਹੁਤ ਸਾਰੇ ਇੱਦਾਂ ਦੇ ਮੈਂ ਬੰਦੇ ਦੇਖੇ ਆ ਜਿਹੜੇ ਅੱਜ ਮਤਲਬ 5 ਰੁਪਏ ਰੁਪਏ ਨੂੰ ਮੁਹਤਾਜ ਮੈਂ ਕਹਿ ਸਕਦਾ। ਇਹ ਮੇਰੀ ਦੇਖੀ ਹੋਈ ਹਕੀਕਤ ਆ ਬਾਈ। ਸੋ ਆਹ ਬਾਈ ਇੱਕ ਮਿਸਾਲ ਗੋਗੀ ਬਾਈ ਜਾਂ ਗੋਗਾ ਜੋ ਵੀ ਬ੍ਰਦਰ ਹੈਗੇ ਆ, ਇਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਆ। ਇਹਨਾਂ ਨੇ ਇੱਕ ਲੋਕਾਂ ਲਈ ਵੀ ਅੱਗੇ ਲਈ ਇੱਕ ਸਬਕ ਦਿੱਤਾ ਹੈ ਕਿ ਬਾਈ ਕਦੇ ਵੀ ਜ਼ਿੰਦਗੀ 'ਚ ਹੋਸ਼ਾਪਣ ਨਾ ਅਪਣਾਓ, ਕਦੇ ਵੀ ਜ਼ਿੰਦਗੀ 'ਚ ਉਹੋ ਜਿਹਾ ਕੰਮ ਨਾ ਕਰੋ ਵੀ ਤੁਹਾਨੂੰ ਲੋਕ ਕਹਿਣ ਵੀ ਲੈ ਵੀ ਬਾਈ ਕਿਸੇ ਟਾਈਮ ਇਹ ਆਹ ਕਰਦਾ ਹੁੰਦਾ ਸੀ, ਹੁਣ ਏਦਾਂ ਫਿਰਦਾ, ਹਨਾ।
ਵਾਹ ਬਈ, ਕਮਾਲ ਕੀਤੀ ਆ। ਸੋ ਐਪਰੀਸ਼ੀਏਟ ਤਾਂ ਬਣਦਾ ਇਸ ਵੀਰ ਨੂੰ ਤੇ ਵਧਾਈਆਂ ਵੀ ਬਣਦੀਆਂ ਵੀਰ ਨੂੰ, ਇਹਨਾਂ ਦੇ ਪੁੱਤਰ ਦਾ ਵਿਆਹ ਵਾ ਜੀ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਲਾਈਕ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਤਾਂ ਜੋ ਨਵੀਆਂ ਵੀਡੀਓ ਅਸੀਂ ਤੁਹਾਨੂੰ ਪਾਉਂਦੇ ਰਹੀਏ। ਹੁਣ ਅਸੀਂ ਚੱਲਦੇ ਹਾਂ ਜੀ,
ਸਤਿ ਸ੍ਰੀ ਅਕਾਲ।